ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਤੁਹਾਨੂੰ ਪਤਾ, ਮੀਂਹ ਪੈ ਰਿਹਾ, 2 ਦਿਨ ਹੋ ਗਏ ਲਗਾਤਾਰ ਹੀ ਮੀਂਹ ਪਈ ਜਾ ਰਿਹਾ। Manukhta Di Sewa ਪਰਿਵਾਰ ਦੇ ਘਰ ਦੇ ਵਿੱਚ ਸਾਡੇ ਇੱਕ ਜਿਹੜੀ ਇਹ ਟੈਂਪਰੇਰੀ ਵਾਰਡ ਆ, ਇੱਥੇ ਜਿਹੜੇ ਸਾਡੇ ਪੇਸ਼ੈਂਟ ਰਹਿੰਦੇ ਆ, ਕਰੀਬ 70-80 ਮੈਂਬਰ ਇੱਥੇ ਸਾਡੇ ਕੋਲੇ ਰਹਿੰਦੇ ਨੇ, ਜਿਹਦੇ 'ਚ ਬੱਚੇ ਵੀ ਆ, ਬਜ਼ੁਰਗ ਵੀ ਆ, ਮਾਤਾਵਾਂ ਵੀ ਆ, ਭੈਣਾਂ ਵੀ ਆ। ਇਹ ਉਹ ਪੇਸ਼ੈਂਟ ਅਸੀਂ ਇੱਥੇ ਰੱਖਦੇ ਹਾਂ ਜਿਹੜੇ ਬਹੁਤ ਕ੍ਰਿਟੀਕਲ ਹੁੰਦੇ ਨੇ। ਕੋਈ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਉਂਦਾ ਘਰੋਂ ਆਪਣੇ ਭੈਣ ਭਰਾ ਨੂੰ, ਧੀ ਪੁੱਤ ਨੂੰ, ਕੋਈ ਬਹੁਤ ਜ਼ਿਆਦਾ ਅਪਸੈਟ ਹੁੰਦੇ ਆ ਬੇਬੇ ਬਾਪੂ ਹੁਣੀ ਜਾਂ ਹੋਰ, ਉਹਨਾਂ ਨੂੰ ਫਿਰ ਅਸੀਂ ਕੁਝ ਸਮੇਂ ਲਈ ਇੱਥੇ ਰੱਖ ਲੈਂਦੇ ਹਾਂ। ਬਾਹਰੋਂ ਆਏ ਜਿਹੜੇ ਮਰੀਜ਼ ਹੁੰਦੇ ਆ, ਉਹਨਾਂ ਦੇ ਨਾਲ ਅਸੀਂ ਇੱਕ ਫੈਮਿਲੀ ਮੈਂਬਰ ਨੂੰ ਰੱਖਦੇ ਹੁੰਦੇ ਆ। ਫਿਰ ਜਦੋਂ ਉਹ ਠੀਕ ਹੋ ਜਾਂਦੇ ਨੇ, ਮਹੀਨਾ, 20 ਦਿਨ, 2 ਮਹੀਨੇ, ਕਈਆਂ ਨੂੰ ਤਾਂ ਜ਼ਿਆਦਾ ਵੀ ਲੱਗ ਜਾਂਦਾ ਸਮਾਂ, 6-6 ਮਹੀਨਿਆਂ ਦਾ ਵੀ। ਫਿਰ ਉਹ ਠੀਕ ਹੋਣ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਇੱਥੋਂ ਭੇਜਦੇ ਹਾਂ ਜੀ ਵਾਪਸ ਆਪਣੇ ਘਰ। ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਇਸ ਵੀਰੇ ਨੂੰ ਲੈ ਕੇ ਆਏ ਸੀ, ਬਹੁਤ ਵੀਰ ਦੀ ਹਾਲਤ ਬੁਰੀ ਸੀਗੀ ਜਦੋਂ ਲੈ ਕੇ ਆਏ ਸੀ ਫੈਮਿਲੀ ਮੈਂਬਰ, ਤੇ ਅੱਜ ਇਹ ਵੀਰਾ ਬਹੁਤ ਠੀਕ ਆ ਪਹਿਲਾਂ ਨਾਲੋਂ। ਤੇ ਹੁਣ ਦਿੱਕਤ ਕੀ ਆਉਂਦੀ ਆ, ਇਹ ਟੈਂਪਰੇਰੀ ਵਾਰਡ ਆ ਜਿਹੜੀ ਸ਼ੈੱਡ ਦੇ ਥੱਲੇ ਆ। ਸਤਿ ਸ਼੍ਰੀ ਅਕਾਲ ਵੀਰੇ। ਤੇ ਹੁਣ ਇਹ ਸ਼ੈੱਡ ਆ ਜਿਹੜਾ ਤੁਸੀਂ ਦੇਖੋ ਫੁੱਲ ਹੋਇਆ ਹੋਇਆ ਪੂਰਾ, ਕਿਉਂਕਿ ਪੇਸ਼ੈਂਟ ਜ਼ਿਆਦਾ ਨੇ। ਪਹਿਲੇ ਮਰੀਜ਼ਾਂ ਦੀ ਛੁੱਟੀ ਹੁੰਦੀ ਨਹੀਂ, ਜਦ ਨੂੰ ਨਵੇਂ ਮਰੀਜ਼ ਹੋਰ ਆ ਜਾਂਦੇ ਨੇ ਬਹੁਤ ਜ਼ਿਆਦਾ, ਹਨਾ। ਤਾਂ ਉਸ ਕਰਕੇ ਫਿਰ ਅਸੀਂ ਹੁਣ ਉੱਧਰ ਬਰਾਂਡੇ 'ਚ ਜਿਹੜਾ ਅਸੀਂ ਜਗ੍ਹਾ ਉੱਦਾਂ ਬਣਾਈ ਸੀ ਮਰੀਜ਼ਾਂ ਦੇ ਬਹਿਣ ਨੂੰ, ਉੱਥੇ ਮੰਜੇ ਲਾਉਣੇ ਪੈ ਰਹੇ ਆ। ਰਾਤ ਨੂੰ ਜਦੋਂ ਮੀਂਹ ਆ ਜਾਂਦਾ ਫਿਰ ਬਾਛੜ ਪੈਂਦੀ ਆ, ਉੱਥੇ ਤਰਪਾਲਾਂ ਮੂਹਰੇ ਟੰਗਣੀਆਂ ਪੈਂਦੀਆਂ। ਤੇ ਇਹ ਵੀ ਸ਼ੈੱਡ ਆ ਜਿਹੜਾ, ਇਹ ਵੀ ਗਰਮੀਆਂ 'ਚ ਤਪ ਜਾਂਦਾ, ਸਰਦੀਆਂ ਦੇ ਵਿੱਚ ਹੁਣ ਮੀਂਹ 'ਚ ਚੋਣ ਲੱਗ ਜਾਂਦਾ। ਤੇ ਸਾਡੀ ਬੇਨਤੀ ਹੈ ਭੈਣੋ ਭਰਾਵੋ, ਘਰ ਦੇ ਬਹੁਤ ਸਾਰੇ ਕੰਮ ਨੇ ਸੁਪਨਿਆਂ ਦੇ ਘਰ ਦੇ ਜਿਹੜੇ ਅੰਡਰ ਕੰਸਟਰਕਸ਼ਨ ਨੇ, ਜਿਨ੍ਹਾਂ ਦਾ ਕੰਮ ਚੱਲ ਰਿਹਾ ਵਾ, ਹਨਾ। ਕਿਉਂਕਿ ਜਿਹੜੀ ਸੁਪਨਿਆਂ ਦੇ ਘਰ ਦੀ ਸੁਪਨਿਆਂ ਵਰਗੀ ਬਿਲਡਿੰਗ ਬਣਾਈ ਸੀ, ਵੱਡੀ ਨੀਂਹ ਪੱਥਰ 2022 ਚ ਰੱਖਿਆ ਸੀ ਆਪਾਂ ਉਹਦਾ, ਤੇ 2024 ਦੇ ਵਿੱਚ, 2023 ਦੇ ਐਂਡ 'ਚ ਉਹਨੇ ਕੰਪਲੀਟ ਹੋ ਜਾਣਾ ਸੀ 1.5 ਸਾਲ ਦੇ ਵਿੱਚ। ਪਰ ਹੁਣ 25 ਵੀ ਨਿਕਲ ਚੱਲਿਆ, ਹਜੇ ਤੱਕ ਉਹਦਾ ਕੰਮ ਚੱਲੀ ਜਾਂਦਾ ਵਾ। ਕਾਰਨ ਕੀ ਆ? ਜਿਹੜੀ ਸੰਗਤ ਨੇ ਸਪੋਰਟ ਕਰਨੀ ਹੈ ਭੈਣਾਂ ਭਰਾਵਾਂ ਨੇ, ਹਨਾ, ਉਹ ਬਹੁਤ ਘੱਟ ਕਰ ਪਾ ਰਹੇ, ਕਿਉਂਕਿ ਬਾਹਰੋਂ ਜਿਹੜਾ ਸਾਨੂੰ ਭੈਣ ਭਰਾ ਸਪੋਰਟ ਕਰਦੇ ਨੇ ਮੈਂਬਰ ਸਾਡੇ, ਉਹ ਸੇਵਾ ਕਰ ਨਹੀਂ ਪਾ ਰਹੇ, ਕਿਉਂਕਿ ਜਿਹੜਾ ਮਨੁੱਖਤਾ ਦੀ ਸੇਵਾ ਦਾ ਖਾਤਾ ਵਾ, ਜਿਹਨੂੰ FCRA ਨੇ ਪਰਮਿਸ਼ਨ ਦਿੱਤੀ ਆ, ਫਾਈਨਾਂਸ ਮਿਨਿਸਟਰੀ ਆਫ ਇੰਡੀਆ ਨੇ, ਉਹਦੇ ਵਿੱਚ ਸਿਰਫ ਬਾਹਰ ਜਿਹੜੇ ਭੈਣ ਭਰਾ ਸੇਵਾ ਕਰਨੀ ਚਾਹੁੰਦੇ ਆ, ਉਹ ਬੈਂਕ 'ਚ ਜਾ ਕੇ ਹੀ ਸੇਵਾ ਕਰ ਸਕਦੇ ਆ। ਤੇ ਜਿਹੜੇ ਭੈਣ ਭਰਾ ਇੱਥੇ ਆ ਜਾਂਦੇ ਨੇ, ਉਹ ਸੇਵਾ ਕਰਕੇ ਜਾਂਦੇ ਨੇ। ਬਾਕੀ ਮੈਂਬਰਾਂ ਨੂੰ ਸੇਵਾ ਕਰਨ ਦੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਹੁਣ ਉਹਦੇ ਕਰਕੇ ਸਾਡੇ ਜਿਹੜੇ ਕੰਮ ਆ ਘਰ ਦੇ, ਉਹ ਬਹੁਤ ਸਾਰੇ ਕੰਮ ਆ ਜਿਹੜੇ ਉਹ ਕਿਤੇ ਨਾ ਕਿਤੇ ਰੁਕ ਜਾਂਦੇ ਨੇ। ਜਿਵੇਂ ਹੁਣ ਬੀਬੀਆਂ ਦੇ ਘਰ ਵਾਸਤੇ ਬੇਸਮੈਂਟ ਪੱਟੀ ਪਈ ਆ, ਪਰ ਅਸੀਂ ਉਹਦਾ ਕੰਮ ਹਜੇ ਤੱਕ ਸ਼ੁਰੂ ਨਹੀਂ ਕਰ ਪਾਏ, ਕਿਉਂਕਿ ਹਜੇ ਤੱਕ ਇਸ ਬਿਲਡਿੰਗ ਦਾ ਕੰਮ ਪੂਰਾ ਨੇਪਰੇ ਨਹੀਂ ਚੜ੍ਹਿਆ। ਹੁਣ ਇੱਕ ਗੱਲ ਦਾ ਤਾਂ ਆਰਾਮ ਹੋ ਗਿਆ। ਅੱਗੇ ਸਾਨੂੰ ਐਂ ਹੁੰਦਾ ਸੀਗਾ ਜਦੋਂ ਮੀਂਹ ਪੈਂਦੇ ਹੁੰਦੇ ਸੀ, ਸ਼ੁਰੂ 'ਚ ਤਾਂ ਅਸੀਂ ਤੰਬੂ ਤਰਪਾਲਾਂ 'ਚ ਰਹੇ ਹਾਂ, ਫਿਰ ਸ਼ੈੱਡਾਂ 'ਚ ਰਹੇ ਹਾਂ, ਸ਼ੈੱਡ 'ਚ ਆਉਣ ਲੱਗ ਗਏ। ਹੁਣ ਸਾਡੇ ਪਰਿਵਾਰ ਦੇ ਮੈਂਬਰ ਸਾਰੇ ਉੱਪਰ ਬਿਲਡਿੰਗ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਰਹਿੰਦੇ ਆ। ਹੁਣ ਸਾਹਮਣੇ ਉਹ ਦੇਖੋ ਬਰਾਂਡੇ ਦੇ ਵਿੱਚ ਵੀਰ ਬੈਠੇ ਆ, ਪ੍ਰਸ਼ਾਦਾ ਛਕੀ ਜਾਂਦੇ ਨੇ। ਹੁਣ ਪ੍ਰਸ਼ਾਦੇ ਦਾ ਟਾਈਮ ਚੱਲੀ ਜਾਂਦਾ, ਸਾਰੇ ਮੈਂਬਰ ਗੁਰੂ ਕਾ ਲੰਗਰ ਛਕਦੇ ਨੇ। ਤੇ ਇੱਧਰ ਸ਼ੈੱਡ ਦੇ ਵਿੱਚ ਹਜੇ ਥੋੜ੍ਹੇ ਕੁ ਮੈਂਬਰ ਹੈਗੇ ਨੇ, ਜਿਹੜਾ 100 ਕੁ ਮੈਂਬਰ ਆ ਸਾਡਾ। ਆਪਣੇ ਮੁੱਖ ਮੰਤਰੀ, ਉਹ ਲੈ ਲਾ ਪੁੱਤ।
ਹਾਂਜੀ।
ਗਿੱਲਾ ਹੋ ਜਾਏਗਾ, ਲੈ ਲਾ ਛਤਰੀ, ਲੈ ਲਾ ਉੱਥੋਂ।
ਹਾਂਜੀ।
ਆ ਲੈ ਲਾ ਸਤਨਾਮ, ਨਾਲ ਕਰ ਲੈ ਇਹਨੂੰ। ਗਿੱਲ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਪੂ ਠੀਕ ਹੋ?
ਹਾਂ ਜੀ।
ਠੀਕ ਆ। ਤੇ ਇੱਥੇ ਵੀ ਹੁਣ ਉਹ ਮੈਂਬਰ ਨੇ ਜਿਹੜੇ ਸਾਰੇ ਵੀਲ ਚੇਅਰਾਂ ਤੇ ਨੇ ਜਾਂ ਜਿਹੜੇ ਬੈੱਡਾਂ ਤੇ ਨੇ, ਕਿਉਂਕਿ ਉੱਪਰ ਹਜੇ ਲਿਫਟ ਵਾਲਾ ਜਿਹੜਾ ਕੰਮ ਆ ਉਹ ਕੰਪਲੀਟ ਨਹੀਂ ਹੋਇਆ। ਉਹਦੇ ਕਰਕੇ ਅਸੀਂ ਇਹਨਾਂ ਵੀਲ ਚੇਅਰਾਂ ਵਾਲੇ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ, ਉੱਪਰ ਨਹੀਂ ਸ਼ਿਫਟ ਕਰ ਸਕੇ ਹਜੇ ਤੱਕ, ਹੈ ਨਾ। ਆ ਦੇਖੋ, ਆਹ ਸਾਰੇ ਵੀਲ ਚੇਅਰਾਂ ਤੇ ਬੈਠੇ ਨੇ ਵੀਰ, ਪ੍ਰਸ਼ਾਦਾ ਛਕੀ ਜਾਂਦੇ ਨੇ ਸਾਰੇ, ਹੈ ਨਾ। ਹਾਂ, ਮੀਂਹ ਪਈ ਜਾਂਦਾ, ਹਟਦਾ ਹੀ ਨਹੀਂ। ਤੇ ਇਹ ਹੁਣ ਸਾਡੇ ਜਿਹੜੇ ਮੈਂਬਰ ਇੱਥੇ ਰਹਿ ਰਹੇ ਨੇ ਸਾਰੇ, ਇਹ ਉਹੀ ਨੇ ਜਿਨ੍ਹਾਂ ਨੂੰ ਉੱਪਰ ਸ਼ਿਫਟ ਕਰਨਾ, ਪਰ ਕਿਉਂਕਿ ਲਿਫਟ ਤਾਂ ਲੱਗ ਗਈ ਹੈ ਇੱਕ ਸਾਡੇ ਕੋਲੇ, ਪਰ ਉਹਨੂੰ ਅਸੀਂ ਵਰਤ ਨਹੀਂ ਪਾ ਰਹੇ, ਕਿਉਂਕਿ ਥੱਲੇ ਜਿਹੜਾ ਫਲੋਰ ਆ ਉਹ ਬੀਬੀਆਂ ਰਹਿੰਦੀਆਂ, ਭੈਣਾਂ ਸਾਡੀਆਂ। ਉਹ ਬਰਾਂਡੇ ਦੇ ਵਿੱਚ ਦੀ ਜੇ ਹੁਣ ਬਾਪੂ ਬਜ਼ੁਰਗ ਵੀਰ ਸਾਡੇ ਜਾਣਗੇ, ਲਿਫਟ ਨੂੰ ਯੂਜ਼ ਕਰਨਗੇ, ਤਾਂ ਉਹ ਬਰਾਂਡੇ ਦੇ ਵਿੱਚ ਬੀਬੀਆਂ ਦੀ ਰਿਹਾਇਸ਼ ਆ ਉੱਥੇ, ਤਾਂ ਉਹ ਸਮੱਸਿਆ ਆ ਰਹੀ ਹੈ ਸਾਨੂੰ ਕਾਫੀ ਜ਼ਿਆਦਾ, ਕਿਉਂਕਿ ਜਿੰਨਾ ਟਾਈਮ ਬੀਬੀਆਂ ਉੱਧਰ ਨਹੀਂ ਸ਼ਿਫਟ ਹੁੰਦੀਆਂ, ਓਨਾ ਟਾਈਮ ਅਸੀਂ ਪ੍ਰੋਪਰਲੀ ਉਹ ਬਰਾਂਡਾ ਨਹੀਂ ਵਰਤ ਸਕਦੇ, ਤੇ ਜਿੰਨਾ ਟਾਈਮ ਬਰਾਂਡਾ ਨਹੀਂ ਵਰਤ ਸਕਦੇ, ਓਨਾ ਟਾਈਮ ਅਸੀਂ ਹਜੇ ਇਹ ਲਿਫਟ ਨਹੀਂ ਪ੍ਰੋਪਰ ਯੂਜ਼ ਕਰ ਪਾ ਰਹੇ। ਤੇ ਪਰ ਕੋਸ਼ਿਸ਼ 'ਚ ਲੱਗੇ ਹੋਏ ਆ ਜੀ, ਹੌਲੀ ਹੌਲੀ ਚੱਲੀ ਜਾ ਰਿਹਾ। ਇੱਕ ਹੁਣ ਕਿਚਨ ਦਾ ਕੰਮ ਬਹੁਤ ਜ਼ਰੂਰੀ ਆ, ਤੇ ਤੁਸੀਂ ਦੇਖੋ ਜਿਹੜਾ ਸਾਡਾ ਕਿਚਨ ਆ, ਹੁਣ ਮੈਂਬਰ ਇੰਨੇ ਵੱਧ ਗਏ, ਕਿਚਨ ਛੋਟਾ ਪੈ ਗਿਆ। ਕਿਚਨ ਦੇ ਵਿੱਚ ਤੁਸੀਂ ਸੋਚੋ ਵੀ ਵੱਡੇ ਦੇਗਿਆਂ ਦੇ ਵਿੱਚ ਦਾਲ ਸਬਜ਼ੀ ਬਣਦੀ ਆ, ਔਰ ਕਰੀਬ 1400-1500 ਬੰਦੇ ਦਾ ਪ੍ਰਸ਼ਾਦਾ ਵਾ ਜਿਹੜਾ ਉਹ ਇੱਕ ਟਾਈਮ 'ਚ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਹਸਪੀਟਲ ਵਾਲੇ ਪੇਸ਼ੈਂਟਸ ਦਾ ਅਲੱਗ ਤਿਆਰ ਹੁੰਦਾ, ਜਿਹੜੇ ਉੱਧਰ ਉੱਪਰ ਬਾਪੂ ਬਜ਼ੁਰਗ ਬੇਬੇ ਸਾਡੀਆਂ ਜਿਹੜੀਆਂ ਡਾਇਬਟਿਕ ਨੇ, ਜਿਨ੍ਹਾਂ ਨੂੰ ਸ਼ੂਗਰ ਵਗੈਰਾ, ਉਹਨਾਂ ਦਾ ਪ੍ਰਸ਼ਾਦਾ ਦਾਲ ਸਬਜ਼ੀ ਅਲੱਗ ਤਿਆਰ ਹੁੰਦੀ ਆ।
ਤੇ ਇੱਥੇ ਜਿਹੜੇ ਵਲੰਟੀਅਰ ਨੇ ਉਹ ਬੈਠ ਕੇ ਛਕਦੇ ਨੇ ਪ੍ਰਸ਼ਾਦਾ। ਇੱਥੇ ਸਾਰੇ ਭਾਂਡੇ ਧੋ ਧੋ ਕੇ ਰੱਖੇ ਜਾਂਦੇ ਨੇ। ਇਹ ਹੁਣ ਕੱਲ੍ਹ ਨੂੰ ਕੈਂਪ ਆ, ਜਿਵੇਂ ਦੁੱਧ ਆਈ ਜਾਂਦਾ ਵਾ, ਹਨਾ। ਧੰਨਵਾਦ ਬਾਈ ਜੀ, ਕਿੱਥੋਂ ਆਏ ਹੋ? ਸਾਹਨੇਵਾਲ ਤੋਂ ਬਾਈ ਹੁਣੀ ਦੁੱਧ ਲੈ ਕੇ ਆਏ, ਸੇਵਾ ਲੈ ਕੇ ਆਏ ਬਾਈ ਹੁਣੀ, ਧੰਨਵਾਦ ਆ। ਹੁਣ ਇੱਧਰ ਪ੍ਰਸ਼ਾਦਾ ਤਿਆਰ ਹੋਈ ਜਾ ਰਿਹਾ ਹਨਾ। ਹੁਣ ਸਾਰੇ ਮੈਂਬਰਾਂ ਦਾ ਸਬਜ਼ੀ ਦਾਲ ਆ ਜਿਹੜੀ ਉਹ ਬਣਾ ਕੇ ਇੱਥੋਂ ਭੇਜੀ ਜਾ ਰਹੀ ਆ। ਵਿੱਚ ਹੀ ਦੁੱਧ ਵਾਲੇ ਜਾ ਰਹੇ ਨੇ। ਕੱਲ੍ਹ ਦੇ ਪ੍ਰਸ਼ਾਦੇ ਦੀ ਵੀ ਤਿਆਰੀ ਹੋ ਰਹੀ ਆ। ਇੱਧਰ ਫਲ ਫਰੂਟ, ਪਿਆਜ਼, ਆਲੂ, ਸਾਰੀਆਂ ਸਬਜ਼ੀਆਂ ਇੱਧਰ ਕੱਟੀਆਂ ਜਾਂਦੀਆਂ। ਠੇਕੇਦਾਰ ਸਾਹਿਬ ਦੀ ਪੂਰੀ ਟੀਮ ਆ, ਸਾਡੇ ਬਜ਼ੁਰਗ ਹੀ ਸੇਵਾ ਕਰਦੇ ਨੇ। ਜਿਹੜੇ ਬਾਪੂ ਵੀਰ ਸਾਡੇ ਠੀਕ ਹੋ ਗਏ ਨੇ, ਉਹ ਨਾਲ ਆ ਕੇ ਸਬਜ਼ੀਆਂ ਕਟਾਉਂਦੇ ਨੇ। ਤੇ ਇਸ ਤਰ੍ਹਾਂ ਸਾਰਾ ਇਹ ਕਾਰ ਚੱਲਦਾ। ਕਿਚਨ ਦੀ ਆ, ਇਹ ਵੀ ਹੁਣ ਬਹੁਤ ਕੰਜਸਟਡ ਹੋ ਗਈ ਆ, ਛੋਟੀ ਰਹਿ ਗਈ ਆ। ਇੰਨਾ ਜ਼ਿਆਦਾ ਅੰਦਰ ਹੀ ਗਰਮੈਸ਼ ਹੋ ਜਾਂਦੀ ਹੈ, ਇੰਨੀ ਗਰਮੀ ਦੇ ਵਿੱਚ ਭੱਠੀਆਂ ਚੱਲਦੀਆਂ। ਸਰਦੀਆਂ 'ਚ ਤਾਂ ਠੀਕ ਰਹਿੰਦਾ, ਗਰਮੀਆਂ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਕਿਚਨ ਦੀ ਛੱਤਾਂ ਉੱਚੀਆਂ ਚੱਕ ਕੇ, ਚਾਹੇ ਗਾਡਰ ਬਾਲੇ ਪਾ ਕੇ ਹੀ ਅਸੀਂ ਜਿਵੇਂ ਉੱਧਰ ਸ਼ੈੱਡ ਉਹ ਪਾਈਆਂ ਵਾ ਦਫ਼ਤਰ ਦੀ ਬਿਲਡਿੰਗ ਤੇ, ਉਹ ਵੀ ਉੱਦਾਂ ਹੀ ਇਹ ਬਣਾ ਲਈਏ ਆਪਾਂ। ਪਰ ਗੁਰੂ ਮਹਾਰਾਜ ਕਿਰਪਾ ਕਰਨਗੇ, ਜਿਵੇਂ ਜਿਵੇਂ ਉਵੇਂ ਉਵੇਂ ਕਰੀ ਜਾਂਦੇ ਆ ਜੀ, ਲੱਗੀ ਆ। ਹੁਣ ਇੱਧਰ ਸਾਡੀਆਂ ਬੀਬੀਆਂ ਤੇ ਭੈਣਾਂ ਦਾ ਵੀ ਵਿਹੜਾ ਤੁਹਾਨੂੰ ਪਤਾ ਹੈ ਨਾ, ਬਹੁਤ ਨਿੱਕਾ ਰਹਿ ਗਿਆ, ਬਹੁਤ ਛੋਟਾ ਰਹਿ ਗਿਆ। ਸ਼ਰਨ, ਸਤਿ ਸ੍ਰੀ ਅਕਾਲ। ਸ਼ਰਨ, ਠੀਕ ਹੋ? ਖਾਣਾ ਖਾ ਲਿਆ? ਯੈਸ। अरे नहीं, पाँव नहीं छूते। अर्पिता ठीक है? बढ़िया, ਠੀਕ, ਸ਼ਾਬਾਸ਼। ਇਹ ਸਾਡੀਆਂ ਭੈਣਾਂ ਸੁਪਨਿਆਂ ਦੇ ਘਰ ਦੀਆਂ ਮੈਂਬਰ ਆ। ਸਾਡੇ ਬੀਬੀਆਂ ਦਾ ਘਰ ਆ ਜਿਹੜਾ ਬਣਨਾ ਹੁਣ। ਬਾਬਾ ਮਿਹਰ ਕਰੇ, ਜਲਦੀ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਵੇ। ਇਹ ਸਾਡੀਆਂ ਧੀਆਂ, ਸਾਡੇ ਪੁੱਤਰ, ਸਾਡੇ ਬੱਚੇ ਬੱਚੀਆਂ ਸਮੇਂ ਸਮੇਂ ਤੇ ਮਾਰ ਕੇ ਮਾਰਦੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਮਾਂ, ਹੋਰ ਠੀਕ ਹੋ?
ਹਾਂ ਠੀਕ।
ਠੀਕ ਹੈ ਮਾਂ, ਠੀਕ ਹੈ। ਇਹ ਸਾਡੀਆਂ ਬੀਬੀਆਂ ਭੈਣਾਂ ਦੀਆਂ ਤਸਵੀਰਾਂ। ਇੱਧਰ ਵੀ ਹੁਣ ਬੀਬੀਆਂ ਤੇ ਭੈਣਾਂ ਪ੍ਰਸ਼ਾਦਾ ਛਕੀ ਜਾਂਦੀਆਂ ਵਾ। ਹਾਂ ਹਾਂ ਹਾਂ, ਉਹ ਗੋਚਮੂ ਕਿਵੇਂ ਆ? ਚਿਮੂ ਚਿਮੂ ਲਮੂ ਕਿਵੇਂ? ਠੀਕ ਆ ਭੈਣੇ, ਠੀਕ ਆ ਮਾਂ, ਠੀਕ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੁਣ ਪ੍ਰਸ਼ਾਦਾ ਛਕ ਰਹੇ ਨੇ ਸਾਰੇ। ਆ ਭੈਣ ਸਾਡੀ ਦੇਖ ਲਓ, ਪ੍ਰਸ਼ਾਦਾ ਵਰਤਾਉਂਦੀ ਫਿਰਦੀ ਹੈ ਮੇਰੀ ਭੈਣ। ਸਤਿ ਸ੍ਰੀ ਅਕਾਲ ਭੈਣੇ, ਤਕੜੀ ਆ? ਠੀਕ ਹੈ। ਸਿਰ ਢੱਕ ਕੇ ਵਰਤਾਇਆ ਕਰੋ ਪ੍ਰਸ਼ਾਦਾ, ਸਿਰ ਢੱਕ ਕੇ। ਗੁਰੂ ਕਾ ਲੰਗਰ ਆ ਭਾਈ ਇਹ। ਛਕਣ ਲੱਗੇ ਵੀ ਸਿਰ ਢੱਕਿਆ ਕਰੋ ਤੇ ਛਕਾਉਣ ਲੱਗੇ ਵੀ। ਸਤਿ ਸ਼੍ਰੀ ਅਕਾਲ ਮਾਂ। ਆਹ ਸਾਡੀ ਭੈਣ ਬੈਠੀ ਹੈ ਜੋਗਿਤਾ, ਇਹ ਸਾਡੀ ਇਤਿਕਾ, ਇਹ ਸਾਡੀ ਜੋਤੀ ਬੈਠੀ ਆ। ਤੇ ਇੱਧਰ ਹਾਂ ਬਈ, ਕਿਵੇਂ ਆ ਮਿੱਠੂ ਰਾਮਾ, ਕਿਵੇਂ ਆ? ਖਾਈ ਜਾਣਾ ਰੋਟੀ? ਸਤਿ ਸ਼੍ਰੀ ਅਕਾਲ ਬਾਈ। ਇਹ ਸਾਰਾ ਬੱਚਿਆਂ ਦਾ, ਸਾਡਿਆਂ ਦਾ ਹਨਾ ਵੀ ਸਾਡੀਆਂ ਧੀਆਂ ਦਾ ਕਮਰਾ ਵਾ, ਸਾਡੀਆਂ ਨਿੱਕੀਆਂ ਨਿੱਕੀਆਂ ਨੰਨੀਆਂ ਮੁੰਨੀਆਂ ਧੀਆਂ ਸਾਡੀਆਂ। ਆਹ ਧੀਆਂ ਰਾਣੀਆਂ, ਆਹ ਧੀਆਂ ਰਾਣੀਆਂ ਸਾਡੀਆਂ ਨਿੱਕੀਆਂ ਨਿੱਕੀਆਂ। ਆਹ ਸਾਡੀ ਖੜੀ ਸਿੰਮੂ ਰਾਣੀ, ਇਹ ਸਾਡੀ ਖੜੀ ਸਾਕਸ਼ੀ। ਤੇ ਇਹ ਇੱਧਰੋਂ ਜੇ ਆਪਾਂ ਦਰਵਾਜ਼ਾ ਖੋਲੀਏ ਤਾਂ ਇਹ ਸਾਡੀਆਂ ਬੀਬੀਆਂ ਤੇ ਮਾਵਾਂ ਦੇ ਘਰ ਚੋਂ ਆਪਾਂ ਨਿਕਲਦੇ ਆ। ਇਹ ਸਾਰਾ ਬਲੌਕ ਕੀਤਾ ਹੋਇਆ ਜੀ। ਜੇ ਹੁਣ ਇਹ ਬਰਾਂਡਾ ਖੁੱਲ ਜੂਗਾ, ਫਿਰ ਇੱਥੋਂ ਦੀ ਬਾਪੂ ਬਜ਼ੁਰਗ ਸਾਰੇ ਲਿਫਟ ਯੂਜ਼ ਕਰ ਸਕਣਗੇ, ਲਿਫਟ ਰਾਹੀਂ ਉੱਪਰ ਜਾ ਸਕਣਗੇ ਉੱਪਰਲੀਆਂ ਸਾਰੀਆਂ ਮੰਜ਼ਲਾਂ ਤੇ। ਹੁਣ ਇੱਥੇ ਬੀਬੀਆਂ ਦੀ ਰਿਹਾਇਸ਼ ਹੋਣ ਕਰਕੇ ਇਹ ਦਰਵਾਜ਼ਾ ਖੁੱਲ ਨਹੀਂ ਸਕਦਾ ਤੇ ਜਿੰਨਾ ਟਾਈਮ ਬੀਬੀਆਂ ਦਾ ਘਰ ਨਹੀਂ ਉੱਧਰ ਬਣਦਾ, ਉਨਾ ਟਾਈਮ ਅਸੀਂ ਇਸ ਬਿਲਡਿੰਗ ਨੂੰ ਪੂਰਾ ਵਰਤ ਨਹੀਂ ਸਕਦੇਗੇ। ਹੁਣ ਇਸੇ ਤਰ੍ਹਾਂ ਹੀ ਪੌੜੀਆਂ ਰਾਹੀਂ ਹੀ ਹੁਣ ਸਾਰੀ ਇਸ ਬਿਲਡਿੰਗ ਨੂੰ ਵਰਤਦੇ ਆ। ਜਿਹੜੇ ਬੰਦੇ ਪੌੜੀਆਂ ਤੇ ਚੱਲ ਕੇ ਚੜ੍ਹ ਸਕਦੇ ਨੇ, ਉਹ ਬੰਦੇ ਇਸ ਬਿਲਡਿੰਗ ਦੇ ਵਿੱਚ ਉੱਪਰ ਥੱਲੇ ਹੋ ਰਹੇ ਨੇ। ਜਿਹੜੇ ਬੰਦੇ ਹਜੇ ਪੌੜੀਆਂ ਰਾਹੀਂ ਨਹੀਂ ਜਾ ਸਕਦੇ, ਚੱਕ ਕੇ ਲਿਜਾਣੇ ਪੈਂਦੇ ਆ, ਵੀਲ ਚੇਅਰਾਂ ਤੇ ਨੇ ਜਾਂ ਬੈੱਡਾਂ ਤੇ ਨੇ, ਉਹ ਬੰਦੇ ਹਜੇ ਸਾਰੇ ਹਜੇ ਥੱਲੇ ਸ਼ੈੱਡਾਂ ਦੇ ਵਿੱਚ ਰੱਖਿਆ ਹੋਇਆ ਉਹਨਾਂ ਨੂੰ। ਤੇ ਇੱਧਰ ਵੀ ਇਹ ਸਾਡੀ ਛੋਟੇ ਬੱਚਿਆਂ ਦੀ ਵਾਰਡ ਆ। ਇੱਥੇ ਇੱਕ ਡਾਕਟਰ, ਨਰਸਿੰਗ ਸਟਾਫ ਦਾ ਮੈਂਬਰ ਇੱਥੇ ਰੱਖਿਆ। ਇੱਥੇ ਸਾਡੇ ਜਿਹੜੇ ਛੋਟੇ ਬੱਚੇ ਨੇ ਉਹ ਆ ਤੇ ਉਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ ਇੱਥੇ। ਇੱਥੇ ਜਿੱਥੇ ਬੱਚਿਆਂ ਦੀ ਦੇਖ ਰੇਖ ਕੀਤੀ ਜਾਂਦੀ ਆ, ਉੱਥੇ ਹੀ ਇੱਥੇ ਸਾਡੇ ਪਰਿਵਾਰ ਦੇ ਮੈਂਬਰ, ਬਾਪੂ ਬਜ਼ੁਰਗ, ਸਾਡੇ ਨੌਜਵਾਨ ਵੀਰ, ਉਹ ਵੀ ਸਾਰੇ ਇਸ ਫਲੋਰ ਤੇ ਰਹਿੰਦੇ ਨੇ। ਹੁਣ ਜਿਹੜੇ ਉੱਪਰਲੇ ਫਲੋਰ ਵਾਲੇ ਮੈਂਬਰ ਨੇ, ਇਸ ਤੋਂ ਉੱਪਰ ਵਾਲੇ ਦੇ, ਉਹ ਸਾਰੇ ਥੱਲੇ ਇੱਥੇ ਪ੍ਰਸ਼ਾਦਾ ਛਕਦੇ ਨੇ, ਛਕ ਕੇ ਫਿਰ ਉੱਪਰ ਚਲੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਬਾਈ। ਆ ਹੁਣ ਗੁਰੂ ਕਾ ਲੰਗਰ ਚੱਲੀ ਜਾਂਦਾ, ਪ੍ਰਸ਼ਾਦਾ ਛਕ ਕੇ ਹਟੇ ਨੇ ਸਾਰੇ। ਹੁਣ ਇੱਥੇ ਹੀ ਇਹਨਾਂ ਨੇ ਪ੍ਰਸ਼ਾਦਾ ਛਕ ਕੇ ਸੈਰ ਕਰਨੀ ਹੈ, ਗੇੜੇ ਦੇਣੇ। ਜਸਪਾਲ ਬਾਪੂ ਸਤਿ ਸ਼੍ਰੀ ਅਕਾਲ। ਹੋਰ ਬਾਬਾ ਜੀ ਠੀਕ ਹੋ?
ਦਿੰਦੇ ਜੀ ਗੇੜੇ।
ਸੁਣਾਓ ਫਿਰ ਕੋਈ ਗੁਰੂ ਦੇ।
ਤੁਹਾਡੇ ਵਚਨ ਸੱਚ ਆ।
ਹਾਂ,
ਇਹ ਮੁੜ ਕੇ ਹੁਣ ਰੋਟੀ ਖਾ ਕੇ ਉੱਪਰ ਗੇੜੇ ਵਾਲੇ ਉੱਪਰ ਸਾਨੂੰ ਆਂਹਦੇ ਗੇੜੇ ਕੱਢੋ।
ਉੱਪਰ ਗੇੜੇ ਕੱਢਣ ਲੱਗੇ ਚੱਲ ਕੇ?
ਆਹੋ।
ਚਲੋ ਕੱਢੋ ਗੇੜੇ, ਮੈਂ ਆ ਗਿਆ ਉੱਪਰ ਹੀ।
ਤੇ ਇਹ ਥੱਲੇ ਵਾਲਿਆਂ ਨੂੰ ਆਂਹਦੇ ਥੱਲੇ ਗੇੜੇ ਕੱਢੋ।
ਵਧੀਆ ਵਧੀਆ ਵਧੀਆ, ਚੱਲੋ ਆ ਗਿਆ ਮੈਂ। ਮਹਿੰਗੇ ਬਾਈ ਸਤਿ ਸ੍ਰੀ ਅਕਾਲ, ਠੀਕ ਹੋ ਬਾਈ? ਠੀਕ ਹੈ। ਹਾਂ ਆਇਆ ਸੀ, ਪੁੱਛਦੇ ਸੀਗੇ ਕਿਵੇਂ ਆ, ਕਹਿੰਦੇ ਮੈਂ ਠੀਕ ਆ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਪੂ, ਕਿਵੇਂ ਆ ਬਾਲੇ ਬਾਈ? ਠੀਕ ਆ। ਇੱਧਰ ਹੁਣ ਜਿਵੇਂ ਸਾਰੇ ਮੰਜੇ ਬਿਸਤਰੇ ਲੱਗੇ ਹੋਏ ਆ, ਹੁਣ ਇਹਨਾਂ ਨੇ ਸੈਰ ਕਰਕੇ ਆਪੋ ਆਪਣੇ ਮੰਜਿਆਂ ਤੇ ਆ ਜਾਣਾ ਸਾਰਿਆਂ ਨੇ, ਹਨਾ। ਇੱਧਰ ਡਾਕਟਰਾਂ ਦਾ ਕੈਬਨ ਆ, ਇੱਥੇ ਦਵਾਈਆਂ ਦੇਖੋ ਡੱਬੇ ਪਏ ਨੇ ਸਾਰੇ, ਹਰੇਕ ਬੰਦੇ ਦਾ ਹਰੇਕ ਡੱਬੇ ਤੇ ਨਾਮ ਲਿਖਿਆ ਹੋਇਆ ਤੇ ਹਰੇਕ ਬੰਦੇ ਦੀ ਮੈਡੀਸਨ ਆ ਜਿਹੜੀ ਉਹਦੇ ਵਿੱਚ ਰੱਖੀ ਹੋਈ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੇ ਹੁਣ ਪ੍ਰਸ਼ਾਦਾ ਛਕ ਕੇ ਸਾਰਿਆਂ ਨੇ ਗੇੜਾ ਗੂੜਾ ਦੇ ਕੇ ਸਾਰਿਆਂ ਨੇ ਰੈਸਟ ਕਰਨੀ ਆ। ਹੁਣ ਦੇਖੋ 7 ਵੱਜਣ ਵਾਲੇ ਆ ਤੇ ਸ਼ਾਮ ਦੇ, ਤੇ ਰਾਤ ਨੂੰ 9 ਵਜੇ ਤੱਕ ਸਾਰੇ ਮੈਂਬਰ ਰੈਸਟ ਮੋਡ ਤੇ ਚਲੇ ਜਾਂਦੇ ਆ ਆਪੋ ਆਪਣੇ ਬੈੱਡਾਂ ਤੇ, ਤੇ ਆਪਣੀਆਂ ਦਵਾਈ ਬੂਟੀਆਂ ਛਕ ਕੇ ਸੈਰ ਕਰਕੇ। ਹੋਰ ਬਾਈ ਠੀਕ ਹੋ? ਸਿਹਤਾਂ ਠੀਕ ਆ? ਜਿਉਂਦਾ ਵਸਦਾ ਰਹੇ ਬਾਈ। ਹਾਂ ਠੀਕ। ਹੇ ਕ੍ਰਿਸ਼ਨਾ, ਠੀਕ ਹੈ ਬਾਈ। ਇਹ ਬਾਬਾ ਕਿਵੇਂ ਆ? ਠੀਕ ਹੈ ਮੁਹਤਰਮਿਆ? ਹਾਂਜੀ ਠੀਕ ਹੈ ਬਾਈ, ਨਮਸਤੇ ਨਮਸਤੇ ਨਮਸਤੇ। ਹਾਂਜੀ ਗੁਲਬਾਗ ਸਿੰਘ ਜੀ ਕਿਵੇਂ ਆ? ਗੁਲਬਰਗ ਸਿੰਘ ਜੀ ਠੀਕ ਹੋ?
ਤੁਹਾਡੇ ਦਰਸ਼ਨ ਕਰਕੇ ਖੁਸ਼ ਹੋ।
ਗੁਰੂ ਸਾਹਿਬ ਕਿਰਪਾ ਕਰਨ। ਨਮਸਤੇ ਬਾਬੂ ਜੀ, ਨਮਸਤੇ। ਤੇ ਇੱਧਰ ਵੀ ਅੰਦਰ ਤੁਸੀਂ ਦੇਖੋਗੇ, ਇੱਧਰ ਦੀ ਆਇਆ ਦੇਖੋ, ਇੱਧਰ ਸਾਰੇ ਬੈੱਡ ਲੱਗੇ ਹੋਏ ਆ ਜੀ ਅੰਦਰ, ਹਨਾ। ਹੁਣ ਸਾਰਿਆਂ ਨੇ ਉਦੋਂ ਅੰਦਰ ਜਾਣਾ, ਉਦੋਂ ਦਰਵਾਜ਼ੇ ਖੁੱਲਣੇ ਆ ਜਦੋਂ ਪ੍ਰਸ਼ਾਦਾ ਛਕ ਕੇ ਸਾਰਿਆਂ ਨੇ ਸੈਰ ਕਰ ਲਈ। ਸੈਰ ਕਰਨ ਤੋਂ ਵਿੱਚ ਵਿੱਚ ਇਹਨਾਂ ਨੇ ਮੁੰਡਿਆਂ ਨੇ ਸਾਡਿਆਂ ਨੇ ਸਾਰੇ ਬਿਸਤਰੇ ਸੈੱਟ ਕਰਕੇ ਝਾੜ ਕੇ, ਸਾਰੀਆਂ ਚਾਦਰਾਂ ਚੂਦਰਾਂ ਝਾੜ ਕੇ ਸੈੱਟ ਕਰਕੇ ਰੱਖ ਦੇਣੀਆਂ। ਇਹ ਹਰ ਰੋਜ਼ ਦੀ ਰੁਟੀਨ ਆ। ਸਵੇਰੇ ਤੜਕਿਓਂ 5 ਵਜੇ ਸ਼ੁਰੂ ਹੁੰਦੀ ਆ। ਇਹ ਪੰਜਵੀਂ ਮੰਜ਼ਿਲ ਤੇ ਆਪਾਂ ਉੱਪਰ ਆ, ਇੱਦੋਂ ਆਪਾਂ ਹੁਣ ਚੌਥੀ ਮੰਜ਼ਿਲ ਤੇ ਖੜ੍ਹੇ ਆ, ਆਹ ਤੀਜੀ ਮੰਜ਼ਿਲ ਆ, ਤੇ ਉਸ ਤੋਂ ਬਾਅਦ ਦੂਜੀ ਮੰਜ਼ਿਲ ਆ, ਪਹਿਲੀ ਮੰਜ਼ਿਲ ਆ, ਫਿਰ ਬੇਸਮੈਂਟ ਆ, ਹਨਾ। ਤੇ ਇਹ ਥੋੜ੍ਹਾ ਜਿਹਾ ਗਲਤ ਲਿਖਿਆ ਹੋਇਆ ਵਾ, ਆਹ ਜਿਹੜੀ ਤੀਜੀ ਆ ਇਹ ਥੱਲੇ ਸੀ, ਇਹ ਚੌਥੀ ਮੰਜ਼ਿਲ ਇੱਥੇ ਖੜ੍ਹੇ ਆ ਆਪਾਂ ਇਸ ਟਾਈਮ। ਇਸ ਤੋਂ ਉੱਪਰ ਇੱਕ ਹੋਰ ਮੰਜ਼ਿਲ ਆ ਤਾਂ ਪੰਜਵੀਂ। ਤੇ ਹੁਣ ਇਹ ਸਵੇਰੋਂ ਤੜਕਿਓਂ 5 ਵਜੇ ਇਹ ਸੇਵਾ ਸ਼ੁਰੂ ਹੋ ਕੇ ਤੇ ਰਾਤ ਦੇ 9 ਵਜੇ ਤੱਕ ਲਗਾਤਾਰ ਇਹ ਸੇਵਾਵਾਂ ਚੱਲਦੀਆਂ ਵਾ। ਜਿੱਥੇ ਸਾਡੇ ਸਿਕਿਉਰਿਟੀ ਵਾਲੇ ਵੀਰ, ਜਿੱਥੇ ਸਾਡੇ ਸਫਾਈ ਵਾਲੇ ਵੀਰ, ਜਿੱਥੇ ਸਾਡੇ ਵਲੰਟੀਅਰ ਵੀਰ ਜਿਹੜੇ ਸੇਵਾ ਕਰਦੇ ਆ, ਨਵ੍ਹਾਉਣ ਦੀ, ਧਵਾਉਣ ਦੀ, ਕੱਪੜੇ ਪਾਉਣੇ ਆ, ਮੰਜੇ ਬਿਸਤਰੇ ਲਾਉਣੇ ਆ, ਪੱਗਾਂ ਬੰਨ੍ਹਣੀਆਂ, ਦਵਾਈਆਂ ਦੇਣੀਆਂ, ਮਤਲਬ ਹਰ ਇੱਕ ਜ਼ਰੂਰਤ, ਡਾਈਪਰ ਲਾਉਣੇ ਆ, ਕਰੀਬ 175 ਬੰਦਾ। ਹਾਂ ਪੁੱਤ, ਹਾਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਗਿਆ ਮੈਂ, ਆ ਗਿਆ। ਓ, ਚੱਲ ਅੰਦਰ, ਮੈਂ ਆ ਗਿਆ। ਚੱਲ ਵੀ ਨੀਰਜ। ਹੁਣ ਸਾਡੇ ਬੱਚੇ ਆ ਰਹੇ ਨੇ ਛੋਟੇ, ਇਹ ਵੀ ਸਾਰੇ ਬੱਚੇ ਥੱਲੇ ਹੁੰਦੇ ਨੇ ਦਿਨ ਦੇ ਟਾਈਮ, ਕਿਉਂਕਿ ਸਕੂਲੇ ਜਾਂਦੇ ਨੇ। ਸਕੂਲੋਂ ਆ ਕੇ ਫਿਰ ਇਹ ਥੱਲੇ ਪਾਰਕਾਂ 'ਚ ਖੇਡਦੇ ਫਿਰਦੇ ਰਹਿੰਦੇ ਨੇ ਤੇ ਖੇਡ ਕੇ ਫਿਰ ਇਹ ਸ਼ਾਮ ਨੂੰ ਆਪਦੇ ਆਲ੍ਹਣੇ 'ਚ ਆ ਜਾਂਦੇ ਨੇ। ਤੇ ਇਹ ਸਾਡੇ ਸੁਪਨਿਆਂ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਅਰਦਾਸ ਕਰਿਓ ਵੀ ਜਲਦੀ ਜਲਦੀ ਬੀਬੀਆਂ ਤੇ ਭੈਣਾਂ ਵਾਲੀ ਬਿਲਡਿੰਗ ਆ ਜਿਹੜੀ ਬਣ ਕੇ ਤਿਆਰ ਹੋ ਜਾਵੇ। ਬੀਬੀਆਂ ਤੇ ਭੈਣਾਂ ਆਪਣੇ ਅੱਡ ਇੱਕ ਆਲ੍ਹਣੇ 'ਚ ਜਾਣ ਨਵੇਂ 'ਚ। ਇੱਧਰ ਸਾਹਮਣੇ ਲਾਂਡਰੀ ਆ ਸਾਡੀ, ਜਿੱਥੇ ਕੱਪੜੇ ਧੋਤੇ ਜਾਂਦੇ ਆ, ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਵਾ। ਆਹ ਬਾਈ ਇੱਥੇ ਸਿਕਿਉਰਿਟੀ ਵਾਲਾ ਥੱਲੇ ਪੂਰੀ ਬਿਲਡਿੰਗ ਦੇ ਵਿੱਚ। ਇੱਧਰਲੇ ਪਾਸੇ ਵੀ ਸ਼ੈੱਡ ਆ ਜਿਹੜਾ ਸਾਡਾ, ਤੇ ਉਸ ਸ਼ੈੱਡ ਨੂੰ ਕਨੈਕਟ ਹੁੰਦਾ ਰਸਤਾ ਇਹ। ਪਹਿਲਾਂ ਸਾਡੇ ਇਹੀ ਦੋ ਸ਼ੈੱਡ ਹੁੰਦੇ ਸੀਗੇ ਆਹਮਣੋ ਸਾਹਮਣੇ, ਇੱਕ ਇਹ ਵਾਲਾ ਸ਼ੈੱਡ, ਇੱਕ ਉਹ ਸਾਹਮਣੇ ਵਾਲਾ ਸ਼ੈੱਡ। ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਿਲਡਿੰਗ ਬਣ ਗਈ ਆ। ਇਹ ਵੀ ਸਾਰੇ ਉਹ ਮਰੀਜ਼ ਨੇ ਜਿਹੜੇ ਮੰਜਿਆਂ ਦੇ ਉੱਪਰ ਹੀ ਨੇ, ਜਿਹੜੇ ਚੱਲ ਫਿਰ ਨਹੀਂ ਸਕਦੇ, ਜ਼ਿਆਦਾਤਰ ਉਹ ਵਾਲੇ ਪੇਸ਼ੈਂਟ ਨੇ ਇੱਥੇ। ਇੱਧਰ ਪਹਿਲਾਂ ਮੋਦੀਖਾਨਾ ਸੀ ਇੱਥੇ ਛੋਟਾ ਜਿਹਾ ਸਾਡਾ। ਮੋਦੀਖਾਨੇ ਦੇ ਵਿੱਚ ਜਿਹੜਾ ਰਾਸ਼ਨ ਆ ਸਾਡਾ, ਉਹ ਸਾਰਾ ਰੱਖਿਆ ਹੁੰਦਾ ਸੀ। ਇਹ ਪਾਰਕਾਂ ਬਹੁਤ ਵਧੀਆ ਵਾਹਿਗੁਰੂ ਦੀ ਮਿਹਰ ਦੇ ਨਾਲ ਪ੍ਰਬੰਧ ਸੀਗੇ ਜਦੋਂ, ਉਦੋਂ ਮੈਂਬਰ ਥੋੜ੍ਹੇ ਸੀਗੇ। ਹੁਣ ਮੈਂਬਰ ਦੀ ਗਿਣਤੀ ਜਿਵੇਂ ਜਿਵੇਂ ਵੱਧਦੀ ਜਾ ਰਹੀ ਆ, ਉਵੇਂ ਉਵੇਂ ਜ਼ਰੂਰਤਾਂ ਵੀ ਸਾਡੀਆਂ ਵੱਧਦੀਆਂ ਤੇ ਵੱਡੀਆਂ ਹੁੰਦੀਆਂ ਜਾ ਰਹੀਆਂ। ਫਿਰ ਇਹ ਦਿਨੇ ਬੈਠਣ ਵਾਸਤੇ ਅਸੀਂ ਇਹ ਕਾਨਿਆਂ ਦੇ ਬਣਾਏ ਸੀਗੇ ਜਿਹੜੇ ਸ਼ੈੱਡ, ਜਿਵੇਂ ਆਪਣੇ ਆਮ ਅਕਸਰ ਛੰਨ ਬਣਾਈ ਹੁੰਦੀ ਆ, ਹਨਾ, ਬਾਂਸਾਂ ਦੀ। ਤੇ ਬਹੁਤ ਵਧੀਆ ਇਸ ਵਾਰ ਗਰਮੀ ਦੇ ਵਿੱਚ ਸਾਡੇ ਮੈਂਬਰਾਂ ਨੂੰ ਬਹੁਤ ਵਧੀਆ ਰਿਹਾ। ਸਾਡੇ ਮੈਂਬਰ ਗਰਮੀਓ ਗਰਮੀ ਇੱਥੇ ਬੈਠ ਕੇ ਅਖਬਾਰ ਪੜ੍ਹਨਾ, ਤਾਸ਼ ਖੇਡਣੀ, ਕੈਰਮ ਬੋਰਡ ਖੇਡਣਾ, ਗੱਲਾਂ ਬਾਤਾਂ ਮਾਰਨੀਆਂ, ਸਾਰਾ ਬਹੁਤ ਵਧੀਆ। ਤੇ ਇੱਧਰ ਇਹ ਸਾਡਾ ਹਸਪੀਟਲ ਹੈ ਜੀ ਛੋਟਾ ਜਿਹਾ, ਤੇ ਇੱਥੇ OPD ਨੇ, ਸਾਹਮਣੇ ਫਿਜ਼ੀਓਥੈਰੇਪੀ ਵਾਰਡ ਆ। ਤੇ ਇਹ ਹਸਪੀਟਲ ਦੇ ਵਿੱਚ ਥੱਲੇ ਸਾਡੇ ਬੇਸਮੈਂਟ ਦੇ ਵਿੱਚ ਸਾਰਾ ਰਾਸ਼ਨ ਵਗੈਰਾ ਇੱਥੇ ਉੱਪਰ ਥੱਲੇ ਆ। ਤੇ ਆਜੋ ਆਜੋ ਲੈ ਆਓ। ਥੱਲੇ ਹੀ ਐਕਸਰੇ ਮਸ਼ੀਨਾਂ ਵੀ ਲੱਗੀਆਂ ਹੋਈਆਂ, ਜਿਹੜੇ ਹੁਣ ਜਿਵੇਂ ਐਕਸਰੇ ਕਰਾਉਣੇ ਆ ਉਹ ਥੱਲੇ ਲਿਜਾਣੇ ਪੈਂਦੇ ਆ। ਬੜੀ ਆ ਦੇਖੋ ਕਿਵੇਂ ਹਨਾ ਪੇਸ਼ੈਂਟ ਨੂੰ ਲੈ ਕੇ ਆਉਣਾ ਬਹੁਤ, ਯਾਨੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਚਲਾਈ ਜਾਂਦੇ ਆ ਜੀ। ਆ ਸਾਡਾ ਮੋਦੀ ਖਾਨਾ, ਇਹਦੇ ਵਿੱਚ ਰਾਸ਼ਨ ਆ। ਕਾਕਾ ਅੰਦਰ ਦਿਖਾ ਦੇ ਕਰਕੇ ਗਾ। ਇਹਦੇ ਵਿੱਚ ਜੀ ਰਾਸ਼ਨ ਆ ਸਾਰਾ। ਤੇ ਇੱਧਰ ਆ ਦਵਾਈਆਂ ਵਾਲਾ ਹੋ ਗਿਆ ਜੀ, ਆ ਵੀਲ ਚੇਅਰਾਂ ਹੋ ਗਈਆਂ। ਹੁਣ ਸਾਡੇ ਕੋਲੇ 100 ਤੋਂ ਵੱਧ ਮੈਂਬਰ ਨੇ ਜਿਹੜੇ ਵੀਲ ਚੇਅਰਾਂ ਤੇ ਨੇ, ਤੇ ਫਿਰ ਵੀਲ ਚੇਅਰਾਂ ਦੀ ਟੁੱਟ ਭੱਜ ਬਹੁਤ ਹੁੰਦੀ ਆ, ਰਿਪੇਅਰ ਉਹਨਾਂ ਦੀ ਹੈ ਨਾ। ਤੇ ਸਾਨੂੰ ਜੇ ਕੋਈ ਭੈਣ ਭਰਾ ਇਦਾਂ ਦੇ ਹੈਗੇ ਜਿਹੜੇ ਵੀਲ ਚੇਅਰਾਂ ਦੀ ਰਿਪੇਅਰ ਕਰ ਸਕਦੇ, ਉਹ ਵੀ ਜ਼ਰੂਰ ਮਿਲਣ। ਇਹ ਸਾਡੀ ਲੈਬ ਆ, ਇਹ ਰਿਕਾਰਡ ਰੂਮ ਆ ਸਾਡਾ, ਤੇ ਜਿੱਥੇ ਸਾਰੀਆਂ ਫਾਈਲਾਂ ਵਗੈਰਾ ਰੱਖਦੇ ਆ, ਸਾਰੇ ਮਰੀਜ਼ਾਂ ਦਾ ਰਿਕਾਰਡ ਰੱਖਦੇ ਆ। ਤੇ ਇਹ ਸਾਡੀ ਲੈਬ ਆ ਜਿੱਥੇ ਅਸੀਂ ਸਾਰੇ ਬਲੱਡ ਟੈਸਟ ਵਗੈਰਾ ਕਰਦੇ ਆ। ਹੁਣ ਐਕਸਰੇ ਕਰਕੇ ਹਟੇ ਆ। ਇਹ ਐਕਸਰੇ ਵਾਲਾ ਬਾਈ, ਇਹ ਵੀਰ ਹੁਣੀ ਨਵਾਂ ਹੀ ਪੁਆਇੰਟ ਹੋਇਆ। ਕਿਆ ਨਾਮ ਹੈ ਭਾਈ ਆਪਕਾ?
आरिफ अहमद।
ਹੈ?
आरिफ अहमद।
ਆਰਿਫ ਅਹਿਮਦ, ਇਹ ਜੰਮੂ ਤੋਂ ਆ ਵੀਰਾ, ਕਸ਼ਮੀਰ ਤੋਂ। ਤੇ ਇਹਨੇ ਹੁਣ ਮਾਤਾ ਜੀ ਦੇ ਚੂਲੇ ਦਾ ਐਕਸਰੇ ਕੀਤਾ ਕਿਉਂਕਿ ਉਹਨਾਂ ਦਾ ਚੂਲਾ ਟੁੱਟਿਆ ਹੋਇਆ ਵਾ, ਫ੍ਰੈਕਚਰ ਆ ਨਾ ਚੂਲਾ।
जी।
कहाँ से फ्रैक्चर है भाई?
और यहाँ से भी इनको LS spine का दिया है।
LS spine में भी है?
हाँ, LS।
ਅੱਛਾ, ਜਿਹੜਾ ਪਹਿਲਾਂ ਐਕਸਰੇ ਕੀਤਾ ਸੀ ਚੂਲੇ ਦਾ, ਉਹਦੇ ਵਿੱਚ ਵੀ ਫ੍ਰੈਕਚਰ ਸੀ ਚੂਲੇ 'ਚ ਵੀ, और LI spine में भी?
हाँ, इनको LS का दिया है अभी और LS यहाँ।
स्पाइन में भी प्रॉब्लम है?
हाँ, स्पाइन की।
ਫ੍ਰੈਕਚਰ ਹੈ।
इनको एक्सरे अभी स्पाइन का ही दिया है, पेल्विस का नहीं, स्पाइन का।
ਤੇ ਇਹ ਮਸ਼ੀਨਾਂ ਜੀ ਸਾਡੇ ਕੋਲੇ ਜਿਹੜੀਆਂ ਲੈਬ ਵਾਲੀਆਂ ਹਨਾ, ਜਿੰਨੀਆਂ ਕਿ ਅਸੀਂ ਲਾ ਸਕਦੇ ਸੀ ਛੋਟੀਆਂ ਛੋਟੀਆਂ, ਜਿੰਨੀ ਕੁ ਜ਼ਿਆਦਾ ਜ਼ਰੂਰਤ ਪੈਂਦੀ ਹੈ ਜਿਹੜੀ ਮੰਨ ਲਓ ਟੈਸਟਾਂ ਦੀ, ਉਹ ਲਾਏ ਆ। ਹਜੇ ਬਹੁਤ ਸਾਰੇ ਟੈਸਟ ਨੇ ਜਿਹੜੇ ਮਤਲਬ ਹਜੇ ਅਸੀਂ ਬਾਹਰੋਂ ਕਰਵਾਉਂਦੇ ਆ, ਜਿਹੜੇ ਜ਼ਿਆਦਾ ਥੋੜ੍ਹੇ ਵੱਡੇ ਟੈਸਟ ਹੁੰਦੇ ਨੇ। ਇਹ ਐਕਸਰੇ ਵਾਲੀ ਮਸ਼ੀਨ ਹੈ ਜੀ, ਇੱਥੇ ਐਕਸਰੇ ਹੁੰਦਾ ਵਾ ਸਾਡੇ ਤੇ ਮਰੀਜ਼ਾਂ ਦਾ ਐਕਸਰੇ ਅਸੀਂ ਇੱਥੇ ਕਰਾਉਂਦੇ ਆ। ਹੌਲੀ ਹੌਲੀ MRI machine, CT scan, ਹੋਰ ਵਾਹਿਗੁਰੂ ਕਿਰਪਾ ਕਰਨ, ਜਿਵੇਂ ਜਿਵੇਂ ਜ਼ਰੂਰਤਾਂ ਸਾਡੀਆਂ ਵਧੀ ਜਾਂਦੀਆਂ ਉਸੇ ਤਰ੍ਹਾਂ ਹੀ ਇਹ ਜ਼ਰੂਰਤਾਂ ਪੂਰੀਆਂ ਕਰਨ ਵਾਲੇ ਵੀ ਆਪਣੇ ਆਪ ਅੱਗੇ ਆਈ ਜਾਂਦੇ ਨੇ ਭੈਣ ਭਰਾ। ਕਿਸੇ ਨਾ ਕਿਸੇ ਟਾਈਮ ਉਹ ਵੀ ਮਸ਼ੀਨਾਂ ਲੱਗ ਜਾਣਗੀਆਂ ਹੈ ਨਾ। ਤੇ ਬਸ ਇੰਨੀਆਂ ਕੁ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ ਸੀਗੀਆਂ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਸੀਗੀਆਂ। ਅਰਦਾਸ ਕਰਿਓ ਸੱਚੇ ਪਾਤਸ਼ਾਹ ਸੁਪਨਿਆਂ ਦੇ ਘਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਐਸੇ ਸੁਪਨਿਆਂ ਦੇ ਘਰਾਂ ਦੀ ਲੋੜ ਨਾ ਪਵੇ। ਹੌਲੀ ਹੌਲੀ ਇਹ ਸੁਪਨਿਆਂ ਦੇ ਘਰ ਆ ਜਾ, ਸੁਪਨਿਆਂ ਦੇ ਘਰ ਆ ਜਿਹੜੇ, ਉਹ ਬੰਦ ਹੋ ਜਾਣ, ਕਿਉਂਕਿ ਸਾਡੇ ਸਮਾਜ ਨੂੰ ਇਹ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ ਅੱਜ, ਜਿਹੜਾ ਲੋਕ ਆਪਣੇ ਮਾਂ ਪਿਓ, ਭੈਣ ਭਰਾਵਾਂ ਨੂੰ ਸੰਭਾਲਣ ਦੀ ਬਜਾਏ ਆਸ਼ਰਮਾਂ ਦੇ ਵਿੱਚ ਜਾਂ ਸ਼ੈਲਟਰਾਂ ਦੇ ਵਿੱਚ ਭੇਜ ਰਹੇ ਨੇ। ਇਹ ਸਾਡਾ ਮੁੰਡਿਆਂ ਦਾ ਬਾਲ ਘਰ ਆ, ਜਿਵੇਂ ਉੱਧਰ ਕੁੜੀਆਂ ਦਾ ਸੀਗਾ, ਤਾਂ ਇੱਥੇ ਸਾਰੇ ਬੁਆਏਜ਼ ਰਹਿੰਦੇ ਨੇ। ਆ ਘੁਲਦੇ ਹਟੇ ਨੇ ਹੁਣ। ਖੇਡਦੇ ਸੀਗੇ ਪੁੱਤ, ਉਹ ਵੱਜੀ, ਉਹ ਡਿੱਗ ਪੂ ਆਪਣਾ ਸਾਰਾ। ਤੇ ਕੋਈ ਨਾ, ਮਾਰਾਂਗੇ ਆਪਾਂ। ਰਾਜਕੁਮਾਰ ਨਾਲ ਪੰਗਾ ਨਹੀਂ ਲੈਣਾ ਕਿਸੇ ਨੇ ਵੀ। ਸੌਰੀ ਕਰਦੇ ਵੀ, ਸੌਰੀ ਕਰਦੇ। ਚੱਲ ਫਿਰ ਵੀ ਉਹ ਗੁਰਪ੍ਰੀਤ ਮਾਰਦਾ ਤੂੰ, ਸੌਰੀ ਕਰ। ਸੰਦੀਪ, ਯੁਵਰਾਜ ਮਾਰਦਾ ਨਹੀਂ ਵੀਰੇ, ਇਹਦੇ ਰਾਜਕੁਮਾਰ ਦੇ ਭਰਾ ਵਾ ਆਪਣਾ ਇਹ। ਅੱਛਾ, ਸੌਰੀ ਕਰਤੀ ਉਹਨੇ ਬਸ। ਤੇ ਇਹ ਸਾਡੇ ਬੱਚੇ ਆ ਜੀ ਸਾਰੇ, ਤੇ ਇਹ ਬੱਚਿਆਂ ਦਾ ਸਾਰਾ ਰਿਕਾਰਡ ਆ, ਹਨਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।